30 ਕਰੋੜ ਤੋਂ ਜ਼ਿਆਦਾ ਲੋਕ ਖਤਮ ਹੋ ਸਕਦੇ ਆ ਪੂਰੇ ਭਾਰਤ ਦੇ ਵਿੱਚ, ਯਾਨੀ ਜਿਨ੍ਹਾਂ ਦੇ ਵਿੱਚ ਉਸ ਰੈੱਡ ਲਾਈਨ ਦੇ ਵਿੱਚ, ਰੈੱਡ ਜ਼ੋਨ ਦੇ ਵਿੱਚ Punjab ਦਾ ਨਾਮ ਵੀ ਆ ਗਿਆ। ਕਿਵੇਂ ਆ ਗਿਆ, ਪੂਰੀ ਖਬਰ ਤੁਹਾਡੇ ਸਾਹਮਣੇ ਧਰਾਂਗੇ, ਕਿਉਂਕਿ ਇੱਕ ਬਹੁਤ ਵੱਡਾ ਭੁਚਾਲ ਆਉਣ ਜਾ ਰਿਹਾ, ਜਿਹੜਾ ਕਿ ਆਮ ਖਾਸ ਭੁਚਾਲ ਨਹੀਂ, ਕਈ ਦਹਾਕਿਆਂ, ਕਈ ਸਦੀਆਂ ਤੋਂ ਬਾਅਦ ਜਿਹੜੀ ਇਹ ਵਿਗਿਆਨਕਾਂ ਨੇ ਰਿਸਰਚ ਕੀਤੀ ਹੈ, ਧਰਤੀ ਦੇ ਵਿੱਚੋਂ ਜਿਹੜਾ ਭੂਕੰਪ ਆਉਣਾ ਹੈ, ਉਹ ਬੇਹੱਦ ਜ਼ਿਆਦਾ ਬਹੁਤ ਵੱਡਾ ਭੁਚਾਲ ਉਹਦੇ ਨਾਲ ਆਉਣਾ ਹੈ ਤੇ ਜਿਹਦੇ ਨਾਲ ਆਬਾਦੀ 30 ਕਰੋੜ ਤੋਂ ਜ਼ਿਆਦਾ ਖਤਮ ਹੋਣ ਦੀ ਸ਼ੰਕਾ। ਇਹ ਮੈਂ ਨਹੀਂ, ਇਹ ਰਿਪੋਰਟ ਕਹਿ ਰਹੀ ਹੈ, ਵਿਗਿਆਨਕਾਂ ਨੇ ਰਿਸਰਚ ਕੀਤੀ ਹੈ ਔਰ ਇਸ ਰਿਪੋਰਟ ਦੇ ਵਿੱਚ ਕੀ ਕੁਝ ਦੱਸਿਆ, ਕਦੋਂ ਉਹ ਭੁਚਾਲ ਆਉਣਾ ਹੈ ਤੇ Punjab ਦੇ ਲੋਕ Punjab ਨੂੰ ਛੱਡ ਕੇ ਕਿਉਂ ਜਾ ਰਹੇ ਨੇ। ਪੂਰੀ ਖਬਰ ਅੱਜ ਤੁਹਾਡੇ ਸਾਹਮਣੇ ਧਰਾਂਗੇ, ਕਿਉਂਕਿ ਹੈਰਾਨ ਕਰ ਦੇਣ ਵਾਲੀ ਗੱਲ ਤਾਂ ਇਹ ਹੈ ਵੀ 30 ਕਰੋੜ ਤੋਂ ਜ਼ਿਆਦਾ ਆਬਾਦੀ ਖਤਮ ਹੋ ਜਾਣੀ ਹੈ, ਯਾਨੀ ਮਰ ਹੀ ਜਾਣੇ ਆ ਲੋਕ। ਇਹਦੇ ਅੰਕੜੇ ਬੜੇ ਡਰਾ ਦੇਣ ਵਾਲੇ ਨੇ। Punjab ਦਾ ਜਿਹੜਾ ਨਾਮ ਵਿੱਚ ਆ ਜਾਣਾ, Punjab ਦੇ ਲਈ ਔਰ ਬਾਕੀ ਕਈ ਸੂਬਿਆਂ ਦਾ ਨਾਮ ਆ ਜਿਹੜਾ, ਇਹਨਾਂ ਨੂੰ ਸਾਰਿਆਂ ਨੂੰ ਅਲਰਟ ਕੀਤਾ ਗਿਆ ਕਿ Punjab ਦੇ ਵਿੱਚ ਤਾਂ ਆਉਣਾ ਹੀ ਆਉਣਾ, ਕਈ ਹੋਰ ਸੂਬੇ ਜਿਹੜੇ ਇਸ ਰੈੱਡ ਲਾਈਨ ਜ਼ੋਨ ਦੇ ਵਿੱਚ ਆ ਚੁੱਕੇ ਨੇ, ਤਾਂ ਫੇਰ ਹੁਣ Punjab ਦਾ ਜਿਹੜਾ ਬਚਣਾ ਉਹ ਵੀ ਬੜਾ ਮੁਸ਼ਕਲ ਹੋ ਗਿਆ, ਕਿਉਂਕਿ ਜਿਹੜਾ Punjab ਹੈ ਬਿਲਕੁਲ ਉਹਦੀ ਹੱਦ ਦੇ ਉੱਤੇ ਆ ਜਿੱਥੋਂ ਇਹ ਧਰਤੀ ਫਟਣੀ ਹੈ ਔਰ ਇਹ ਬਹੁਤ ਵੱਡਾ ਭੁਚਾਲ ਆ ਜਾਣਾ। ਯਾਨੀ ਪਹਿਲੀ ਵਾਰ ਜ਼ਿੰਦਗੀ ਦੇ ਵਿੱਚ ਤੁਸੀਂ ਇਹ ਸਮਝੋ ਕਿ ਐਸਾ ਭੁਚਾਲ ਨਾ ਤਾਂ ਕਦੇ ਵੇਖਿਆ ਹੋਣਾ ਕਿਸੇ ਨੇ ਔਰ ਨਾ ਹੀ ਕਦੇ ਵੇਖਣਾ, ਕਿਉਂਕਿ ਕਈ ਸਾਲਾਂ ਬਾਅਦ ਜਿਹੜਾ ਧਰਤੀ ਦੇ ਥੱਲੋਂ ਗੈਸ ਉੱਠਣਾ, ਉਹ ਕਿਵੇਂ ਉੱਠਣਾ ਤੇ ਕਿਵੇਂ ਉਹਦੇ ਨਾਲ ਭੁਚਾਲ ਆਉਣਾ। ਆ ਸੁਣ ਲਓ ਜਰਾ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਸਾਂਝੇ ਕਰੂੰਗਾ ਕਿ ਭੁਚਾਲ ਆਉਣਾ ਕਦੋਂ ਆ। ਸੁਣੋ।
ਦੀ ਤੀਬਰਤਾ ਸੀਗੀ, ਯਾਨੀ ਕਿ ਇੰਨੀ ਐਨਰਜੀ ਉਤਪੰਨ ਹੋਈ ਸੀਗੀ। ਇਸੇ ਤਰ੍ਹਾਂ ਜਦੋਂ ਹੁਣ ਇਹ ਵਾਲਾ ਭੁਚਾਲ ਆਊਗਾ, ਕਿਉਂਕਿ 70 ਸਾਲ ਤੋਂ ਕੋਈ ਵੱਡਾ ਭੁਚਾਲ ਆਇਆ ਨਹੀਂਗਾ, ਤਾਂ ਸਾਇੰਟਿਸਟ ਕਹਿ ਰਿਹਾ ਕਿ ਇਹ ਬਹੁਤ ਵੱਡੀ ਇੱਕ ਐਨਰਜੀ ਇਹ ਬਹੁਤ ਵੱਡੀ ਯਾਨੀ ਕਿ ਪੈਦਾ ਕਰੂਗਾ, ਜਿਹਦੇ ਨਾਲ ਬਹੁਤ ਵੱਡੇ ਲੈਵਲ ਤੇ ਤਬਾਹੀ ਆ ਸਕਦੀ ਆ। ਭੁਚਾਲ ਦੇ ਵਿੱਚ ਇੰਡੀਆ ਦਾ ਲਗਭਗ 60% ਜਿਹੜਾ ਹਿੱਸਾ ਇਹਦੇ ਨਾਲ ਪ੍ਰਭਾਵਿਤ ਹੋ ਸਕਦਾ, ਯਾਨੀ ਕਿ ਟੋਟਲ ਹਿੱਸੇ ਦੇ ਵਿੱਚੋਂ 60% ਜਿਹੜਾ ਹਿੱਸਾ ਹੈ ਉਹਦੇ ਵਿੱਚ ਭੁਚਾਲ ਆਊਗੇ, ਜਦੋਂ ਇਸ ਤਰ੍ਹਾਂ ਕੋਈ ਵੀ ਹਿਮਾਲਿਆ ਪਰਬਤ ਦਾ ਇਹ ਵੱਡਾ ਭੁਚਾਲ ਆਇਆ। ਤੇ ਆਹ ਸਾਰੇ ਇਹਨਾਂ ਨੇ ਪੂਰੇ ਜ਼ੋਨ ਦੱਸੇ ਹੋਏ ਆ, ਜਿਹਦੇ ਵਿੱਚ ਜ਼ਿਆਦਾ ਰਿਸਕ ਹੈਗਾ ਉਹਨੂੰ 5 ਜ਼ੋਨ ਰੱਖਿਆ ਗਿਆ। ਇਹ ਜਿੱਦਾਂ ਅਰੁਣਾਚਲ ਪ੍ਰਦੇਸ਼ ਵਾਲਾ, ਨਾਰਥ ਈਸਟ ਵਾਲੀਆਂ ਜਿਹੜੀਆਂ ਇਹ ਰਾਜ ਹੈਗੇ ਆ, ਉੱਥੇ ਇਹਨਾਂ ਨੂੰ ਜ਼ਿਆਦਾ ਖਤਰਿਆਂ ਦੇ ਵਿੱਚ ਇਹ ਰੱਖਿਆ ਗਿਆ। ਤੇ ਇਹ ਰੈੱਡ ਜਿਹੜਾ ਹੈਗਾ ਹਾਈ ਰਿਸਕ ਜ਼ੋਨ ਦੇ ਵਿੱਚ ਆ ਰੈੱਡ ਵੀ, ਤੇ ਉਹਦੇ ਵਿੱਚ Punjab ਦਾ ਵੀ ਥੋੜਾ ਏਰੀਆ ਉਹਦਾ, ਦਿੱਲੀ ਤੱਕ, ਜੰਮੂ ਕਸ਼ਮੀਰ, ਇਹ ਸਾਰਾ ਵਾਲਾ ਏਰੀਆ ਜਿੱਦਾਂ ਥੋੜਾ ਘੱਟ ਲਾਲ ਆ, ਉਹ ਥੋੜਾ ਰਿਸਕ ਵਾਲਾ। ਏਦਾਂ ਇਹ ਸਾਰਾ ਏਰੀਆ ਜਿਹੜਾ ਹੈਗਾ ਇਸ ਵੇਲੇ ਬਹੁਤ ਰਿਸਕ ਦੇ ਵਿੱਚ ਇਹ ਹੈਗਾ। ਇਹ ਸਾਰੀ ਰਿਪੋਰਟ ਇੱਕ ਬਹੁਤ ਹੀ ਵੱਡੇ ਸਾਇੰਟਿਸਟ ਜਿਹੜੇ ਹੈਗੇ ਆ ਰੋਜ਼ਰ ਬਿਲਹਾਮ, ਉਹਦੇ ਬੇਸ ਤੇ ਟਾਈਮਸ ਆਫ ਇੰਡੀਆ ਨੇ ਜਿਹੜੀ ਆ ਪੂਰੀ ਜਾਰੀ ਕੀਤੀ ਆ। ਜਿਹੜਾ 28 ਮਾਰਚ ਨੂੰ ਇਹ ਮਿਆਂਮਾਰ ਦੇ ਵਿੱਚ ਤੇ ਥਾਈਲੈਂਡ ਦੇ ਵਿੱਚ ਜਿਹੜਾ ਭੁਚਾਲ ਆਇਆ ਸੀਗਾ, ਉਹ 7.7 ਇਹ ਰਿਕਟਰ ਸਕੇਲ ਦੇ ਉੱਤੇ ਸੀਗਾ, ਜਿਹਦੇ ਵਿੱਚ 2700 ਲੋਕ ਲਗਭਗ ਮਰ ਗਏ ਸੀਗੇ, ਕਈ ਜ਼ਖਮੀ ਹੋ ਗਏ। ਜੇਕਰ ਐਡਾ ਵੱਡਾ ਇਹ ਭੁਚਾਲ ਆਉਂਦਾ ਆ ਤਾਂ ਦੱਸਿਆ ਜਾ ਰਿਹਾ, ਮਾਹਿਰ ਦੱਸਦੇ ਆ ਕਿ ਇਹ ਭੁਚਾਲ ਦੇ ਨਾਲ ਲੋਕੀ ਘੱਟ ਮਰੂਗੇ, ਜਿਹੜੀਆਂ ਬਿਲਡਿੰਗਾਂ ਹੈਗੀਆਂ ਇੰਡੀਆ ਦੇ ਵਿੱਚ ਉਹਦੇ ਨਾਲ ਲੋਕ ਜ਼ਿਆਦਾ ਮਰ ਸਕਦੇ ਆ, ਕਿਉਂਕਿ ਜਿਹੜੇ ਉਹਦੇ ਤੇ ਲੋਕ ਕੋਈ 16-16 ਇਹ ਮੰਜ਼ਲੀ ਇਮਾਰਤ ਹੈਗੀ ਆ, ਕੋਈ 40-40 ਮੰਜ਼ਲੀ ਆ ਹਨਾ, ਤੇ ਉਹਦੇ ਜਿਹੜੇ ਇਹ ਬਣਾਉਣ ਦੇ, ਬਿਲਡਿੰਗਾਂ ਬਣਾਉਣ ਦੇ ਜਿਹੜੇ ਪੈਮਾਨੇ ਹੁੰਦੇ ਆ, ਉਹ ਚ ਕਿੱਡੇ ਕੁ ਵਧੀਆ ਤਰੀਕੇ ਨਾਲ ਰੱਖੇ ਜਾਂਦੇ ਆ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਹਨਾ। ਪਿੱਛੇ ਜਿਹੇ ਇੱਕ ਖਬਰ ਤੁਸੀਂ ਵੀ ਦੇਖੀ ਸੀਗੀ ਕਿ ਦੋ ਬਿਲਡਿੰਗਾਂ ਉੱਤੇ ਡਿੱਗ ਗਈਆਂ ਤੇ ਬੰਦੇ ਥੱਲੇ ਆ ਕੇ ਮਰ ਗਏ ਨਾ। ਪੁਲ ਬਣਾਏ ਜਾਂਦੇ ਆ, ਪੁਲ ਉੱਤੇ ਡਿੱਗ ਜਾਂਦੇ ਆ। ਸੋ ਜੇਕਰ ਐਡੀ ਤੀਬਰਤਾ ਦਾ ਭੁਚਾਲ ਆਉਂਦਾ ਆ, ਕੀ ਜਿਹੜਾ ਸਾਡਾ ਇਹ ਬਿਲਡਿੰਗਾਂ ਬਣਾਉਣੇ ਵਾਲਾ, ਘਰ ਬਣਾਉਣੇ ਵਾਲਾ ਸਿਸਟਮ ਹੈਗਾ, ਕੀ ਐਡਾ ਮਜ਼ਬੂਤ ਹੈਗਾ ਕਿ ਉਹ ਐਡੇ ਜਿਹੜੀ ਤੀਬਰਤਾ ਤੇ ਕੋਈ ਭੁਚਾਲ ਆਊਗਾ ਤੇ ਉਹਨੂੰ ਸਹਾਰ ਸਕਦੇ ਆ?
ਤਾਂ ਕੁੱਲ ਮਿਲਾ ਕੇ ਜਿਹੜੀ ਸਾਇੰਟਿਸਟਾਂ ਦੀ ਇੱਕ ਰਿਪੋਰਟ ਜਾਰੀ ਹੋਈ ਹੈ, ਬਹੁਤ ਵੱਡੇ ਵਿਗਿਆਨਕ ਦੀ ਇਹ ਰਿਸਰਚ ਹੈ। ਕਈ ਸਾਲਾਂ ਬਾਅਦ, ਮੈਂ ਪਹਿਲਾਂ ਤੁਹਾਨੂੰ ਸ਼ੁਰੂਆਤ ਦੇ ਵਿੱਚ ਕਿਹਾ ਕਿ ਕਈ ਸਾਲਾਂ ਬਾਅਦ, ਯਾਨੀ 70 ਸਾਲ ਦੱਸੇ ਜਾ ਰਹੇ ਆ, 70 ਸਾਲਾਂ ਬਾਅਦ ਕੋਈ ਵੱਡਾ ਯਾਨੀ ਭੁਚਾਲ ਆਉਣ ਜਾ ਰਿਹਾ। ਪੂਰੇ ਭਾਰਤ ਦੀ ਗੱਲ ਕਰੀਏ ਤੇ ਭਾਰਤ ਦੇ ਕਈ ਸੂਬਿਆਂ ਦੇ ਵਿੱਚ ਬਹੁਤ ਜ਼ਿਆਦਾ ਰੈੱਡ ਅਲਰਟ ਜਾਰੀ ਹੋ ਚੁੱਕਿਆ ਹੈ, ਜਿਨ੍ਹਾਂ ਦੇ ਵਿੱਚ Punjab ਦਾ ਹਿੱਸਾ ਬਹੁਤ ਜ਼ਿਆਦਾ ਆ ਚੁੱਕਿਆ ਹੈ। ਔਰ Punjab ਦੇ ਲੋਕ ਆ ਜਿਹੜੇ, Punjab ਦੇ ਲੋਕ ਇਹਨੂੰ ਲੈ ਕੇ ਡਰੇ ਹੋਏ ਨੇ, ਕਿਉਂਕਿ ਇਹਦਾ ਸਮਾਂ ਰਾਤ ਦਾ ਹੈ ਜਾਂ ਦਿਨ ਦਾ ਹੈ, ਕਿਹੜੇ ਸਮੇਂ ਆ ਸਕਦਾ ਹੈ। ਤਾਂ ਜ਼ਿਆਦਾਤਰ ਤੁਸੀਂ ਵੀ ਵੇਖਿਆ ਹੋਣਾ, ਜ਼ਿਆਦਾਤਰ ਰਾਤ ਨੂੰ ਜਿਹੜਾ ਭੁਚਾਲ ਜਾਂ ਭੂਕੰਪ ਆਉਂਦੇ ਨੇ ਤਾਂ ਉਹ ਰਾਤ ਨੂੰ ਹੀ ਪਾਏ ਜਾਂਦੇ ਆ। ਕਈ ਵਾਰ ਤੁਸੀਂ ਵੇਖਿਆ ਹੋਣਾ ਆਪਣੀ ਜ਼ਿੰਦਗੀ ਦੇ ਵਿੱਚ, ਕਈ ਵਾਰ ਝਟਕੇ ਕਹਿ ਦਿੰਦੇ ਆਪਾਂ, ਝਟਕੇ ਲੱਗ ਗਏ ਜੀ, ਇੱਥੇ ਸਾਡੇ ਧਰਤੀ ਹਿੱਲ ਗਈ, ਸਾਡੇ ਭਾਂਡੇ ਡਿੱਗ ਪਏ। ਬਹੁਤ ਸਾਰੀਆਂ ਆਮ ਖਾਸ ਆਪਾਂ ਖਬਰਾਂ ਵੇਖਦੇ ਰਹਿੰਦੇ ਸੀ। ਪਰ ਜਿਹੜਾ ਹੁਣ ਇਹ ਭੁਚਾਲ ਆ, ਇਹ ਬੇਹੱਦ ਜ਼ਿਆਦਾ ਘਾਤਕ ਸਾਬਤ ਹੋਣ ਵਾਲਾ। ਤਾਂ ਇਸ ਤਰ੍ਹਾਂ ਕਿ ਜਿਵੇਂ 30 ਕਰੋੜ ਤੋਂ ਜ਼ਿਆਦਾ ਆਬਾਦੀ ਦਾ ਮਰ ਜਾਣ ਦਾ ਖਤਰਾ ਮੰਡਰਾ ਰਿਹਾ ਹੈ, ਕਿਉਂਕਿ ਇਹ ਭੁਚਾਲ ਨਹੀਂ, ਇਹ ਤਾਂ ਇੱਕ ਤਬਾਹੀ ਹੈ, ਤਬਾਹੀ ਬਹੁਤ ਸਾਰੀ। ਇਹ ਆ ਕਿਉਂ ਰਹੀ ਹੈ, ਇਹਦੀ ਵਜ੍ਹਾ ਕੀ ਬਣੀ ਹੈ? ਥੱਲੇ ਧਰਤੀ ਦੇ ਅੰਦਰ ਕਹਿੰਦੇ ਜਿਹੜੀ ਆਪਸ ਵਿੱਚ ਧਰਤੀ ਟਕਰਾ ਕੇ ਹਿਮਾਲਿਆ ਪਰਬਤ ਦੇ ਨਾਲ ਟਕਰਾਈ ਹੈ, ਤਾਂ ਉਹ ਪਲੇਟਾਂ ਜਿਹੜੀਆਂ, ਉਹਨਾਂ ਨੂੰ ਆਪਣੀ ਭਾਸ਼ਾ ਦੇ ਵਿੱਚ ਉਹਨੂੰ ਪਲੇਟਾਂ ਕਹਿ ਦਿੰਦੇ ਆ। ਉਹ ਇਸ ਤਰ੍ਹਾਂ ਜਾ ਕੇ ਜਦੋਂ ਜੁੜਦੀਆਂ ਨੇ ਤਾਂ ਫੇਰ ਉੱਥੋਂ ਪਹਿਲਾਂ ਤਾਂ ਕਹਿੰਦੇ ਵੀ ਉਹਦੇ ਵਿੱਚੋਂ ਜਿਵੇਂ ਕਿ ਆਕਸੀਜਨ ਹੌਲੀ ਹੌਲੀ ਭੁੱਕਮ ਆਉਂਦੇ ਰਹਿੰਦੇ ਸੀ, ਇਸ ਕਰਕੇ ਸੰਤੁਲਨ ਜਿਹਾ ਬਣਿਆ ਹੋਇਆ ਸੀ, ਕਿਉਂਕਿ ਛੋਟੇ ਛੋਟੇ ਭੂਕੰਪ ਆਮ ਖਾਸ ਹੀ ਆਪਾਂ ਝਟਕੇ ਮਹਿਸੂਸ ਕਰਦੇ ਰਹੇ ਹਾਂ ਜ਼ਿੰਦਗੀ ਦੇ ਵਿੱਚ। ਔਰ ਜਿਹੜਾ ਹੁਣ ਇਹ ਭੂਕੰਪ ਹੈ, ਇਹ ਕਹਿੰਦੇ ਵੀ 70 ਸਾਲ ਹੋ ਗਏ ਨੇ, ਉੱਥੋਂ ਗੈਸ ਤੱਕ ਨਹੀਂ ਨਿਕਲੀ, ਜਿਹੜਾ ਇਹ ਦੱਸਿਆ ਜਾ ਰਿਹਾ। ਕਹਿੰਦੇ ਵੀ ਇਸ ਜਗ੍ਹਾ ਦੇ ਉੱਤੋਂ ਜਦੋਂ ਨਿਕਲਣਾ ਉਹਨੇ ਤਾਂ ਬੇਹੱਦ ਜ਼ਿਆਦਾ ਵਿਸ਼ਾਲ ਕਾਏ ਯਾਨੀ ਰੂਪ ਹੋਣਾ, ਤੇ ਉਸ ਤੋਂ ਬਾਅਦ ਯਾਨੀ ਇਹ ਪੂਰੀ ਯਾਨੀ ਕਹਿ ਸਕਦੇ 30 ਕਰੋੜ ਤੋਂ ਜ਼ਿਆਦਾ ਆਬਾਦੀ ਨੂੰ ਖਤਮ ਕਰਨ ਦੀ ਸ਼ਮਤਾ ਰੱਖਦਾ। ਤਾਂ ਜਿਹੜੀਆਂ ਆਮ ਖਾਸ ਬਿਲਡਿੰਗਾਂ ਨੇ, ਜਿਵੇਂ ਆਪਣੇ ਆਮ ਹੀ ਤਿੰਨ ਚਾਰ ਮੰਜ਼ਲੇ ਹੁੰਦੇ ਆ, ਵਿੱਚ ਵਿੱਚ ਤਾਂ 20-20 ਮੰਜ਼ਲੇ ਮਕਾਨ ਨੇ। ਜਿਵੇਂ ਮਹਾਰਾਸ਼ਟਰ ਦੀ ਗੱਲ ਕਰੀਏ, ਮੁੰਬਈ ਦੀ, ਤਾਂ ਬਹੁਤ ਸਾਰੀਆਂ ਉੱਚੀਆਂ ਇਮਾਰਤਾਂ ਨੇ। ਤਾਂ ਉਹਨਾਂ ਦੇ ਨਾਲ ਕਹਿੰਦੇ ਜ਼ਿਆਦਾ ਅੰਕੜੇ ਇਹ ਲਾਏ ਜਾ ਰਹੇ ਆ ਵੀ ਉਹਨਾਂ ਦੇ ਨਾਲ ਦਬ ਕੇ ਮਰਨਗੇ ਲੋਕ। ਤਾਂ ਹੁਣ ਜਿਹੜੀ ਇਹ ਖਬਰ ਹੈ, ਇਹਦੇ ਭੁਚਾਲ ਆਉਣ ਦਾ ਟਾਈਮ ਤਾਂ ਦੇਖੋ ਰਾਤ ਦਾ ਹੀ ਸਮਾਂ ਹੈ, ਪਰ ਦੂਜੀ ਗੱਲ ਆਉਣਾ ਕਦੋਂ ਆ, ਇਹ ਸਮਾਂ ਨਾ ਤਾਂ ਵਿਗਿਆਨਕਾਂ ਨੇ ਤੈਅ ਕੀਤਾ, ਨਾ ਕਿਸੇ ਹੋਰ ਇਹਨਾਂ ਦੇ ਜਿਹੜੇ ਮੌਸਮ ਵਿਭਾਗ ਦੇ ਜਿਹੜੇ ਅਧਿਕਾਰੀ ਨੇ ਉਹਨਾਂ ਨੇ ਵੀ ਨਹੀਂ ਕੀਤਾ, ਕਿਉਂਕਿ ਇਹਦਾ ਅਨੁਮਾਨ ਲਾਇਆ ਜਾ ਰਿਹਾ ਕਿ ਇਹ ਜਲਦ ਤੋਂ ਜਲਦ ਅਲਰਟ ਜਾਰੀ ਹੋ ਚੁੱਕੇ ਨੇ ਕਿ ਭਾਈ ਇਹਦੀ ਆਸ਼ੰਕਾ ਗਈ। ਹਾਲੇ ਇਹਦੀ ਕੋਈ ਡੇਟ ਫਿਕਸ ਨਹੀਂ ਹੈ, ਪਰ ਯਾਨੀ ਅਲਰਟ ਜ਼ਰੂਰ ਹੈ ਕਿ ਰੈੱਡ ਲਾਈਨ ਦੇ ਵਿੱਚ ਪੰਜਾਬ ਵੀ ਆ ਗਿਆ। ਤਾਂ ਠੀਕ ਆ Punjab ਵਾਲਿਓ, ਜਿੰਨੇ ਭੈਣ ਭਰਾ ਤੁਸੀਂ ਇਸ ਗੱਲ ਦੇ ਹੱਕ ਵਿੱਚੋਂ ਸਮਝਦੇ ਹੋ, ਤਾਂ ਆਪਣੇ ਆਪਣੇ ਜਿੰਨੇ ਵੀ ਯਾਰਾਂ ਮਿੱਤਰਾਂ ਦੇ ਵਿੱਚ, ਆਪਣੇ ਰਿਸ਼ਤੇਦਾਰਾਂ ਦੇ ਵਿੱਚ ਇਸ ਗੱਲ ਨੂੰ ਸ਼ੇਅਰ ਜ਼ਰੂਰ ਕਰਨੀ ਹੈ, ਕਿਉਂਕਿ ਗੱਲ ਸਾਡੇ Punjab ਨਾਲ ਜੁੜਦੀ ਹੈ ਤਾਂ ਸਾਨੂੰ ਕਰਨੀ ਪੈਂਦੀ ਹੈ। ਤਾਂ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਹਰ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।